ਸੋ ਅੱਜ ਅਸੀਂ ਪਰਮੇਸ਼ਵਰ ਜੀ ਦੀ ਪਾਕ ਹਜ਼ੂਰੀ ਦੇ ਵਿੱਚੋਂ ਜੋ ਬਾਣੀ ਦੇ ਰਾਹੀਂ ਸਿੱਖਣਾ ਆ, ਉਹ ਹੈ ਸਰੀਰਕ ਤੇ ਆਤਮਿਕ ਬੈਲੈਂਸ, ਨਿਯੰਤਰਣ ਕਰਨਾ, ਆਤਮਾ ਨੂੰ ਤੇ ਸਰੀਰ ਨੂੰ ਬੈਲੈਂਸ ਦੇ ਵਿੱਚ ਰੱਖਣਾ ਜਿਹੜਾ ਆ ਉਹ ਅਸੀਂ ਸਿੱਖਾਂਗੇ। ਕਿਉਂਕਿ ਜੇ ਸਾਡਾ ਆਤਮਾ ਜਿਹੜਾ ਆ ਉਹ ਬੈਲੈਂਸ ਵਿੱਚ ਨਹੀਂ ਆ ਜਾਂ ਸਾਡਾ ਸਰੀਰ ਬੈਲੈਂਸ ਦੇ ਵਿੱਚ ਨਹੀਂ ਆ, ਤਾਂ ਫਿਰ ਬਹੁਤ ਸਾਰੀਆਂ ਚੀਜ਼ਾਂ ਆ ਜਿਹੜੀਆਂ ਆਪਣੇ ਆਪ ਹੀ ਜਿਹੜੀਆਂ ਆ ਨਾ ਉਹ ਇੰਬੈਲੈਂਸ ਹੋ ਜਾਂਦੀਆਂ ਆ, ਕੰਟਰੋਲ ਤੋਂ ਬਾਹਰ ਹੋ ਜਾਂਦੀਆਂ ਆ। ਇਸ ਲਈ ਅੱਜ ਅਸੀਂ ਇਸੇ ਚੀਜ਼ ਨੂੰ ਸਮਝਣਾ ਆ ਕਿ ਆਤਮਾ ਨੂੰ ਤੇ ਸਰੀਰ ਨੂੰ ਅਸੀਂ ਕਿੱਦਾਂ ਸਹੀ ਤਰੀਕੇ ਦੇ ਨਾਲ ਜਿਹੜਾ ਆ ਉਹ ਬੈਲੈਂਸ ਕਰਨਾ ਹੈ। ਬੈਲੈਂਸ ਤੁਸੀਂ ਸਮਝਦੇ ਨਾ, ਮਤਲਬ ਦੋਵਾਂ ਨੂੰ ਬਰਾਬਰ ਕਿੱਦਾਂ ਰੱਖਣਾ ਹੈ। ਜੇ ਇੱਕ ਚੀਜ਼ ਭਾਰੀ ਹੋ ਗਈ ਤੇ ਦੂਜੀ ਹਲਕੀ ਹੋਈ ਤਾਂ ਵੀ ਬਾਹਲੇ ਗੱਲ ਨਹੀਂ ਬਣਨੀ, ਤੇ ਜੇ ਜੇ ਸਰੀਰ ਭਾਰਾ ਹੈ ਆਤਮਾ ਹਲਕਾ ਹੈ ਤਾਂ ਵੀ ਗੱਲ ਨਹੀਂ ਬਣਨੀ। ਤਾਂ ਦੋਨੋਂ ਦਾ ਇੱਕ ਜਿਹਾ ਹੋਣਾ ਬਹੁਤ ਜ਼ਰੂਰੀ ਆ ਔਰ ਚੰਗਾ ਹੋਣਾ ਬਹੁਤ ਜ਼ਰੂਰੀ ਆ। ਤੇ ਅੱਜ ਅਸੀਂ ਇਸੇ ਚੀਜ਼ ਦੇ ਬਾਰੇ ਵਿੱਚ ਹੀ ਸਿੱਖਣਾ ਆ। ਇੱਕ ਯੂਨੀਕ ਟੌਪਿਕ ਆ, ਇੱਕ ਬਿਲਕੁਲ ਵਿਲੱਖਣ ਵਿਸ਼ਾ ਆ ਜਿਹੜਾ ਸਧਾਰਨ ਨਹੀਂ ਆ, ਔਰ ਮੇਰੇ ਖਿਆਲ 'ਚ ਇਸ ਚੀਜ਼ ਨੂੰ ਬਹੁਤ ਘੱਟ ਡਿਸਕਸ ਕੀਤਾ ਜਾਂਦਾ ਆ ਕਲੀਸਿਆ ਦੇ ਵਿੱਚ। ਮੈਕਸਿਮਮ ਕਲੀਸਿਆ ਨੂੰ ਬਰਕਤ ਲੈਣ ਦਾ ਤਰੀਕਾ ਦੱਸਿਆ ਜਾਂਦਾ ਆ, ਸ਼ਿਫਾ ਲੈਣ ਦਾ ਤਰੀਕਾ ਦੱਸਿਆ ਜਾਂਦਾ ਆ, ਪਰ ਉਹਨਾਂ ਨੂੰ ਆਤਮਾ ਦੇ ਵਿੱਚ ਵਧਣਾ ਘਟਣਾ, ਸਰੀਰ ਦੇ ਵਿੱਚ ਵਧਣਾ ਘਟਣਾ, ਇਹਨੂੰ ਕੰਟਰੋਲ ਦੇ ਵਿੱਚ ਰੱਖਣਾ, ਇਹ ਚੀਜ਼ਾਂ ਤੋਂ ਬਾਹਲਾ ਜਾਣੂ ਨਹੀਂ ਕਰਵਾਇਆ ਜਾਂਦਾ। ਪਰ ਜੇ ਸਾਨੂੰ ਬਰਕਤ ਚਾਹੀਦੀ, ਉਹ ਵੀ ਤਾਂ ਸਰੀਰ ਨੂੰ ਚਾਹੀਦੀ ਆ ਨਾ। ਜੇ ਸਾਨੂੰ ਸ਼ਾਂਤੀ ਚਾਹੀਦੀ ਤੇ ਆਤਮਾ ਨੂੰ ਚਾਹੀਦੀ ਆ। ਤੇ ਜਿੰਨੇ ਖਾਣਾ ਪੀਣਾ ਭੋਗਣਾ ਆ, ਜੇ ਉਹੀ ਤੰਦਰੁਸਤ ਨਹੀਂ ਆ ਤਾਂ ਫਿਰ ਬਰਕਤਾਂ ਕਿਸ ਕੰਮ ਦੀਆਂ ਆ? ਮਤਲਬ ਜੇਕਰ ਤੁਸੀਂ ਚਾਹੁੰਦੇ ਆ ਕਿ ਤੁਹਾਡੇ ਘਰ ਦੇ ਵਿੱਚ ਬਹੁਤ ਤਰ੍ਹਾਂ ਦੇ ਭੋਜਨ ਹੋਣ, ਬਹੁਤ ਤਰ੍ਹਾਂ ਦੀਆਂ ਮਠਿਆਈਆਂ ਹੋਣ, ਤਾਂ ਉਹਨਾਂ ਦਾ ਲਾਭ ਤਾਂ ਤਾਂ ਹੀ ਆ ਜੇਕਰ ਤੁਸੀਂ ਉਹਨਾਂ ਨੂੰ ਖਾ ਸਕੋ। ਜੇ ਮਠਿਆਈ ਹੈਗੀ ਆ ਪਰ ਸ਼ੂਗਰ ਵੱਧਦੀ ਆ, ਫਿਰ ਉਹ ਕਿਸ ਕੰਮ ਦੀ ਆ ਮਠਿਆਈ? ਜੇ ਗੱਦਾ ਹੈਗਾ ਆ ਨੀਂਦ ਨਹੀਂ ਆਉਂਦੀ, ਤੇ ਉਹ ਗੱਦਾ ਕਿਸ ਕੰਮ ਦਾ ਆ ਤੁਹਾਡੇ ਲਈ?
ਤਾਂ ਇਸ ਲਈ ਬੈਲੈਂਸ ਦੇ ਵਿੱਚ ਜਦੋਂ ਅਸੀਂ ਲੈ ਕੇ ਆਉਂਦੇ ਹਾਂ ਆਪਣੇ ਸਪਿਰਿਟ ਨੂੰ, ਆਪਣੀ ਬਾਡੀ ਨੂੰ, ਤਾਂ ਫਿਰ ਇਹ ਚੀਜ਼ਾਂ ਜਿਹੜੀਆਂ ਆ ਨਾ, ਇਹ ਸਾਰੀਆਂ ਸਾਡੇ ਲਈ ਯੂਜ਼ਫੁਲ ਹੋ ਜਾਂਦੀਆਂ, ਲਾਭਦਾਇਕ ਹੋ ਜਾਂਦੀਆਂ ਆ। ਤਾਂ ਅੱਜ ਅਸੀਂ ਇਸੇ ਚੀਜ਼ ਦੇ ਬਾਰੇ ਵਿੱਚ ਜਿਹੜਾ ਆ ਉਹ ਸਿੱਖਣਾ ਆ। ਔਰ ਅਸੀਂ ਇੱਕ ਹੀ ਟਾਈਮ ਦੇ ਵਿੱਚ, ਸੇਮ ਟਾਈਮ ਦੇ ਵਿੱਚ, ਜਿੱਦਾਂ ਹੁਣ ਕਹਿ ਲਓ ਇਹ ਸਮਾਂ ਜਿਹੜਾ ਵੀ ਚੱਲ ਰਿਹਾ, ਅਸੀਂ ਇੱਕ ਹੀ ਸਮੇਂ ਦੇ ਵਿੱਚ ਦੋ ਸੰਸਾਰ ਦੇ ਵਿੱਚ ਹੁੰਨੇ, ਦੋ ਤਰ੍ਹਾਂ ਦੇ ਸੰਸਾਰ ਵਿੱਚ, ਆਤਮਿਕ ਸੰਸਾਰ ਵਿੱਚ ਤੇ ਸਰੀਰਕ ਸੰਸਾਰ ਦੇ ਵਿੱਚ। ਔਰ ਇੱਕ ਹੀ ਜਗ੍ਹਾ ਤੇ ਦੋ ਸੰਸਾਰ ਵੱਸਦੇ ਆ। ਆਤਮਿਕ ਸੰਸਾਰ ਕਿਸੇ ਹੋਰ ਪਲੈਨਟ ਤੇ ਨਹੀਂ ਆ। ਆਤਮਿਕ ਦੁਨੀਆ ਕਿਸੇ ਹੋਰ ਗ੍ਰਹਿ ਤੇ ਨਹੀਂ ਆ ਕਿ ਮੰਗਲ ਗ੍ਰਹਿ ਤੇ ਜੀ ਆਤਮਿਕ ਦੁਨੀਆ ਆ, ਜਾਂ ਹੋਰ ਕਿਸੇ ਤੇ ਤੁਸੀਂ ਕਹਿ ਦਿਓ ਜੀ ਪਲੂਟੋ ਤੇ ਜਾਂ ਹੋਰ ਕਿਤੇ। ਨੋ, ਇੱਥੇ ਹੀ ਆਤਮਿਕ ਦੁਨੀਆ ਵੀ ਆ ਤੇ ਇੱਥੇ ਹੀ ਸੰਸਾਰਿਕ ਦੁਨੀਆ ਆ। ਇੱਕੋ ਥਾਂ ਤੇ ਦੋਨੋਂ ਵਸ ਰਹੇ, ਵਿਜ਼ੀਬਲ ਵੀ ਤੇ ਇਨਵਿਜ਼ੀਬਲ ਵੀ, ਦਿਸਣ ਵਾਲੇ ਵੀ ਤੇ ਨਾ ਦਿਸਣ ਵਾਲੇ ਵੀ। ਤੇ ਮੈਂ ਉਹਦੀ ਐਗਜ਼ਾਮਪਲ ਦੇ ਸਕਦੀ, ਮੈਂ ਤੁਹਾਨੂੰ ਹੁਣੇ ਦਿਖਾ ਸਕਦੀ ਹਾਂ। ਕਿੰਨੇ ਜਣੇ ਦੇਖਣਾ ਚਾਹੁੰਦੇ ਆ? ਓਕੇ, ਇਹਦਾ ਮਤਲਬ ਤੁਸੀਂ ਕਦੀ ਦੇਖੇ ਨਹੀਂ ਦੋ ਇਕੱਠੇ, ਹੈ? ਮਾੜੀ ਜੀ ਆਪਣੇ ਵੱਲ ਨੂੰ ਝਾਤੀ ਮਾਰੋ, ਤੁਹਾਨੂੰ ਕੀ ਦੀਂਦਾ? ਤੁਹਾਨੂੰ ਦੋ ਸੰਸਾਰ ਇਕੱਠੇ ਨਹੀਂ ਦੀਂਦੇ? ਤੁਹਾਡਾ ਸਰੀਰ ਤੇ ਆਤਮਾ ਨਜ਼ਰ ਆਉਂਦੇ ਨਾ ਦੋ ਸੰਸਾਰ ਇਕੱਠੇ? ਤੁਹਾਨੂੰ ਤੁਹਾਡਾ ਸਰੀਰ ਜਿਹੜਾ ਆ ਉਹ ਦਿਖਦਾ ਆ, ਪਰ ਆਤਮਾ ਤੁਹਾਨੂੰ ਪਤਾ ਆ ਕਿ ਹੈਗਾ ਆ ਪਰ ਦਿਖਦਾ ਨਹੀਂ। ਇਹ ਧਰਤੀ ਤੇ, ਇਸੇ ਧਰਤੀ ਤੇ ਜਿੱਥੇ ਆਪਾਂ ਆ, ਇੱਥੇ ਬਹੁਤ ਸਾਰੀਆਂ ਆਤਮਿਕ ਚੀਜ਼ਾਂ ਆ ਜਿਹੜੀਆਂ ਸੱਚੀ ਐਗਜ਼ਿਸਟ ਕਰਦੀਆਂ ਆ, ਮਤਲਬ ਹੋਂਦ ਵਿੱਚ ਆ, ਹੈਗੀਆਂ ਆ, ਪਰ ਨਜ਼ਰ ਨਹੀਂ ਆ ਰਹੀਆਂ। ਸਵਰਗਦੂਤ ਇੱਥੇ ਹੀ ਆ, ਤੁਹਾਨੂੰ ਨਜ਼ਰ ਆ ਰਹੇ? ਫੀਲ ਕਰ ਸਕਦੇ ਆ ਪਰ ਨਜ਼ਰ ਨਹੀਂ ਆ ਰਹੇ, ਪਰ ਯਕੀਨ ਆ ਕਿ ਉਹ ਹੈਗੇ ਆ। ਤੇ ਜਿਹੜੇ ਚੀਕਾਂ ਮਾਰਨ ਡਏ ਸੀ, ਦੁਸ਼ਟ ਆਤਮੇ ਵੀ ਕਹਿ ਲਓ, ਪਰ ਨਜ਼ਰ ਤੇ ਨਹੀਂ ਆ ਰਹੇ, ਉਹਨਾਂ ਦੇ ਕੰਮਾਂ ਤੋਂ ਪਤਾ ਲੱਗ ਰਿਹਾ ਕਿ ਦੁਸ਼ਟ ਆਤਮੇ ਵੀ ਹੈਗੇ ਆ। ਇੱਥੇ ਹੀ ਬੁਰਾਈ ਤੇ ਇੱਥੇ ਹੀ ਚੰਗਿਆਈ, ਇੱਥੇ ਹੀ ਜਿਸਮ ਤੇ ਇੱਥੇ ਹੀ ਆਤਮਾ। ਸੋ ਸੇਮ ਟਾਈਮ ਤੇ ਅਸੀਂ ਦੋ ਤਰ੍ਹਾਂ ਦੇ ਸੰਸਾਰ ਦੇ ਵਿੱਚ ਆ।
ਆਤਮਿਕ ਸੰਸਾਰ ਦੇ ਵਿੱਚ ਵੀ ਤੇ ਸਰੀਰਕ ਸੰਸਾਰ ਦੇ ਵਿੱਚ ਵੀ। ਪਰ ਬਹੁਤ ਸਾਰੇ ਲੋਕ ਆ ਜਿਹੜੇ ਜ਼ਿਆਦਾਤਰ ਸਰੀਰਕ ਸੰਸਾਰ ਦੇ ਹੀ ਵਿੱਚ ਵਿਚਰਦੇ ਆ ਔਰ ਉਸੇ ਨੂੰ ਫੀਲ ਕਰਦੇ ਆ, ਪਰ ਉਹ ਆਪਣੀ ਐਗਜ਼ਿਸਟੈਂਸ ਜਿਹੜੀ ਆ ਉਹ ਸਪਿਰਚੁਅਲ ਵਰਲਡ ਦੇ ਵਿੱਚ ਮਹਿਸੂਸ ਹੀ ਨਹੀਂ ਕਰ ਪਾਉਂਦੇ। ਮਤਲਬ ਆਪਣੀ ਹੋਂਦ ਨੂੰ ਆਤਮਿਕ ਸੰਸਾਰ ਦੇ ਵਿੱਚ ਮਹਿਸੂਸ ਹੀ ਨਹੀਂ ਕਰ ਪਾਉਂਦੇ। ਸਾਨੂੰ ਇਹ ਚੀਜ਼ ਚੰਗੀ ਤਰ੍ਹਾਂ ਸਮਝਣੀ ਹੋਊਗੀ। ਅਗਰ ਸਾਨੂੰ ਇਹ ਵਾਲੀ ਚੀਜ਼ ਸਮਝ ਆ ਜਾਵੇ ਕਿ ਅਸੀਂ ਸੇਮ ਟਾਈਮ ਤੇ ਦੋ ਸੰਸਾਰ ਦੇ ਵਿੱਚ ਆ, ਅੱਧਿਓਂ ਜ਼ਿਆਦਾ ਮਸਲੇ ਹੱਲ ਹੋ ਜਾਣੇ, ਅੱਧਿਓਂ ਜ਼ਿਆਦੀਆਂ ਬਿਮਾਰੀਆਂ ਜਾਂਦੀਆਂ ਰਹਿਣੀਆਂ, ਅੱਧਿਓਂ ਜ਼ਿਆਦੀਆਂ ਸਮੱਸਿਆ ਖਤਮ ਹੋ ਜਾਣੀਆਂ ਤੇ ਅੱਧਿਓਂ ਜ਼ਿਆਦੀ ਅਗਿਆਨਤਾ ਖਤਮ ਹੋ ਜਾਣੀ। ਅਸੀਂ ਸਿਰਫ ਯਕੀਨ ਕਰਦੇ ਜੋ ਸਾਨੂੰ ਦਿਖਦਾ ਆ, ਪਰ ਬਾਈਬਲ ਕੀ ਕਹਿੰਦਾ ਆ? ਨਿਹਚਾ ਅਣਡਿੱਠ ਵਸਤਾਂ ਦਾ ਯਕੀਨ ਆ, ਜੋ ਨਜ਼ਰ ਨਹੀਂ ਆ ਰਿਹਾ ਉਹਨਾਂ ਤੇ ਵੀ ਭਰੋਸਾ ਕਰਨਾ ਇਹੀ ਯਕੀਨ ਆ। ਤੁਸੀਂ ਭਰੋਸਾ ਕਰਦੇ ਆ ਕਿ ਪਰਮੇਸ਼ਵਰ ਹੈ? ਸਭ ਜਨ ਭਰੋਸਾ ਕਰਦੇ, ਪਰ ਦੇਖਿਆ ਕਿਸੇ ਨੇ ਨਹੀਂ। ਭਰੋਸਾ ਕਰਦੇ ਆ ਨਾ, ਇਹੀ ਤੇ ਯਕੀਨ ਆ, ਇਹੀ ਨਿਹਚਾ ਆ। ਉਹ ਨਜ਼ਰ ਨਹੀਂ ਆਉਂਦਾ, ਪਰ ਸਾਨੂੰ ਸਭ ਨੂੰ ਭਰੋਸਾ ਆ ਕਿ ਉਹ ਹੈ। ਇਸੇ ਤਰ੍ਹਾਂ ਅਗਰ ਅਸੀਂ ਇਹ ਵਿਸ਼ਵਾਸ ਕਰ ਲਈਏ ਕਿ ਸਾਡੇ ਅੰਦਰ ਜਿਹੜਾ ਆਤਮਾ ਆ ਉਹਨੂੰ ਵੀ ਖੁਰਾਕ ਚਾਹੀਦੀ ਆ, ਅਸੀਂ ਉਹਨੂੰ ਵੀ ਭੋਜਨ ਦੇਣਾ ਆ। ਜਿਹੜਾ ਸਾਡੇ ਅੰਦਰ ਆਤਮਾ ਆ ਉਹਨੂੰ ਵੀ ਪੜ੍ਹਾਉਣਾ ਆ। ਸਿਰਫ ਸਕੂਲ ਭੇਜ ਕੇ ਸਰੀਰ ਨੂੰ ਐਜੂਕੇਟ ਕਰ ਲਿਆ, ਮਾਈਂਡ ਨੂੰ ਐਜੂਕੇਟ ਕਰ ਲਿਆ, ਸਿੱਖਿਆ ਦਿੱਤੀ, ਆਤਮਾ ਨੂੰ ਨਹੀਂ ਸਿਖਾਇਆ, ਤੇ ਫਿਰ ਆਤਮਾ ਤਾਂ ਅਨਪੜ੍ਹ ਰਹਿ ਗਿਆ। ਸਰੀਰ ਦਾ ਇਕੱਲੇ ਦਾ ਪੜ੍ਹਿਆ ਲਿਖਿਆ ਹੋਣਾ ਤੁਹਾਨੂੰ ਸੰਸਾਰ ਵਿੱਚ ਫਤਿਹ ਨਹੀਂ ਦਿਵਾਉਂਦਾ। ਜਦੋਂ ਸ਼ੈਤਾਨ ਨੇ ਪ੍ਰਭੂ ਯਿਸੂ ਮਸੀਹ ਨੂੰ ਕਿਹਾ ਇਹਨਾਂ ਪੱਥਰਾਂ ਨੂੰ ਕਹਿ ਰੋਟੀ ਬਣ ਜਾਣ, ਤਾਂ ਪ੍ਰਭੂ ਯਿਸੂ ਮਸੀਹ ਨੇ ਕੀ ਕਿਹਾ? ਕਹਿੰਦਾ ਮਨੁੱਖ ਸਿਰਫ ਰੋਟੀ ਨਾਲ ਨਹੀਂ ਪਰ ਪਰਮੇਸ਼ਵਰ ਦੇ ਮੂੰਹ ਦੇ ਹਰ ਸ਼ਬਦ ਤੋਂ ਜਿੰਦਾ ਰਹਿ ਸਕਦਾ ਹੈ। ਉਹ ਕੀ ਆ? ਆਤਮਿਕ ਖੁਰਾਕ ਦੇ ਨਾਲ, ਸਪਿਰਚੁਅਲ ਫੀਡ ਦੇ ਨਾਲ। ਸਿਰਫ ਜਿਸਮਾਨੀ ਖੁਰਾਕ ਹੀ ਫਾਇਦੇਮੰਦ ਨਹੀਂ ਆ, ਆਤਮਾ ਦੀ ਖੁਰਾਕ ਦਾ ਚੰਗਾ ਹੋਣਾ, ਨਰੋਇਆ ਹੋਣਾ ਬਹੁਤ ਮਾਇਨੇ ਰੱਖਦਾ ਆ।
ਇਸ ਲਈ ਬਹੁਤ ਕੋਸ਼ਿਸ਼ ਕਰਿਆ ਕਰੋ ਸਰੀਰ ਦੇ ਨਾਲ ਨਾਲ ਆਤਮਾ ਦੀ ਸਾਂਭ ਸੰਭਾਲ ਦੀ ਵੀ। ਜੇ ਲੰਮਾ ਜੀਣਾ ਆ, ਸਰੀਰ ਨਾਲੋਂ ਵੀ ਜ਼ਿਆਦਾ ਤੰਦਰੁਸਤ ਆਤਮਾ ਚਾਹੀਦਾ, ਫੇਰ ਲੰਮਾ ਜੀਵਨ ਮਿਲਣਾ ਆ। ਜੇ ਸਰੀਰ ਤੰਦਰੁਸਤ ਆ, ਆਤਮਾ ਕਮਜ਼ੋਰ ਆ, ਫੇਰ ਲੰਮਾ ਜੀਵਨ ਨਹੀਂ ਆ। ਲੰਬਾ ਜੀਵਨ ਆਤਮਾ ਦੀ ਤੰਦਰੁਸਤੀ ਦੇ ਨਾਲ ਆ। ਸਰੀਰ ਦਾ ਤੰਦਰੁਸਤ ਹੋਣਾ ਬਹੁਤ ਜ਼ਰੂਰੀ ਆ, ਪਰ ਜੇ ਤੁਹਾਡਾ ਆਤਮਾ ਤੰਦਰੁਸਤ ਆ ਤਾਂ ਅੱਸੀ ਪਰਸੈਂਟ ਸਰੀਰ ਆਪਣੇ ਆਪ ਹੀ ਤੰਦਰੁਸਤ ਰਹਿੰਦਾ ਆ। ਪਰ ਜੇ ਤੁਹਾਡਾ ਆਤਮਾ ਬਿਮਾਰ ਆ, ਤੁਸੀਂ ਜਿੰਨੀਆਂ ਮਰਜ਼ੀ ਦਵਾਈਆਂ ਖਾ ਲਓ, ਸਰੀਰ ਤੰਦਰੁਸਤ ਨਹੀਂ ਹੋ ਸਕਦਾ। ਮੈਂ ਸੌ ਪਰਸੈਂਟ ਕਹਿੰਦੀ ਆ। ਮਤਲਬ ਤੁਹਾਡਾ ਆਤਮਾ ਬਿਮਾਰ ਆ, ਮਨ ਤੁਹਾਡਾ ਉਦਾਸ ਆ, ਖੁਸ਼ੀ ਨਹੀਂ ਆ, ਤੁਸੀਂ ਕਿੱਦਾਂ ਤੰਦਰੁਸਤ ਹੋ ਸਕਦੇ? ਤੁਹਾਡਾ ਉੱਠਣ ਨੂੰ ਹੀ ਜੀ ਨਹੀਂ ਕਰਦਾ, ਤੁਹਾਡਾ ਕੁਛ ਕੰਮ ਕਰਨ ਨੂੰ ਨਹੀਂ ਜੀ ਕਰਦਾ। ਨਿਆਣੇ ਹਾਸੇ ਪਾਉਂਦੇ ਆ ਤੇ ਤੁਹਾਡਾ ਹੱਸਣ ਨੂੰ ਜੀ ਨਹੀਂ ਕਰਦਾ। ਘਰ ਦੇ ਵਿੱਚ ਖੁਸ਼ੀ ਦਾ ਕੋਈ ਮਾਹੌਲ ਹੈ, ਪਰ ਤੁਹਾਨੂੰ ਖੁਸ਼ੀ ਮਹਿਸੂਸ ਹੀ ਨਹੀਂ ਹੋ ਰਹੀ। ਕਿਉਂ? ਕਿਉਂਕਿ ਤੁਹਾਡਾ ਆਤਮਾ ਬਿਮਾਰ ਆ। ਸਰੀਰ ਤਾਂ ਤੰਦਰੁਸਤ ਆ, ਤੁਸੀਂ ਥਰਮਾਮੀਟਰ ਲਾਇਆ, ਬੁਖਾਰ ਨਹੀਂ ਆਇਆ। ਤੁਸੀਂ ਬਲੱਡ ਪ੍ਰੈਸ਼ਰ ਵਾਲੀ ਮਸ਼ੀਨ ਲਾਈ ਤੇ ਬਲੱਡ ਪ੍ਰੈਸ਼ਰ ਨਹੀਂ ਨਾ ਵਧਿਆ ਨਾ ਘਟਿਆ। ਸ਼ੂਗਰ ਚੈੱਕ ਕੀਤੀ ਤਾਂ ਉਹ ਵੀ ਨਾਰਮਲ, ਤਾਂ ਕੋਈ ਪ੍ਰੋਬਲਮ ਨਹੀਂ ਆ ਰਹੀ। ਸਿਰ ਵੀ ਨਹੀਂ ਦੁਖ ਰਿਹਾ, ਲੱਤਾਂ ਵੀ ਨਹੀਂ ਦੁਖ ਰਹੀਆਂ, ਪੇਟ ਵੀ ਠੀਕ ਆ। ਫਿਰ ਹਾਸਾ ਕਿਉਂ ਨਹੀਂ? ਫਿਰ ਖੁਸ਼ੀ ਕਿਉਂ ਨਹੀਂ? ਫਿਰ ਕੰਮ ਕਰਨ ਨੂੰ ਦਿਲ ਕਿਉਂ ਨਹੀਂ ਕਰ ਰਿਹਾ? ਕਿਉਂਕਿ ਸਰੀਰ ਤਾਂ ਠੀਕ ਆ, ਆਤਮਾ ਬਿਮਾਰ ਆ।